ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਦੇਖ ਲਓ ਜੀ, Spain ਦੇ ਸ਼ਹਿਰ ਅਲੀਕਾਂਤ ਦੇ ਵਿੱਚ ਰੌਣਕਾਂ ਹੈਗੀਆਂ ਜੀ। ਜਿਵੇਂ ਪਹਿਲਾਂ ਲੋਕ ਕੈਨੇਡਾ ਤੇ ਇੰਗਲੈਂਡ ਆ ਰਹੇ ਸੀ ਨਾ, ਪਿਛਲੇ 2-3 ਸਾਲਾਂ 'ਚ ਬਹੁਤ ਜ਼ਿਆਦਾ ਲੋਕ ਇੰਗਲੈਂਡ ਆ ਰਹੇ ਸੀ। ਜਿਹੜੇ ਮਰਜ਼ੀ ਸ਼ਹਿਰ ਚਲੇ ਜਾਓ, ਤੁਹਾਨੂੰ ਪੰਜਾਬੀ ਮਿਲਣਗੇ। ਦੂਸਰੀ ਕੰਟਰੀਆਂ ਦੇ ਲੋਕ ਵੀ ਆਏ ਸੀ, ਲੇਕਿਨ ਪੰਜਾਬੀ ਇਹੋ ਸਮਝਦੇ ਸੀ ਵੀ ਇੱਕ ਵਾਰ ਇੰਗਲੈਂਡ ਪਹੁੰਚ ਗਏ ਨਾ ਤੇ ਫਿਰ ਨਜ਼ਾਰੇ ਆਏ ਨੇ। ਹੁਣ ਦੋਸਤੋ, ਇੰਗਲੈਂਡ ਵਿੱਚ ਕਾਫੀ ਸਖਤੀ ਹੋਈ ਹੈ। ਸਟੂਡੈਂਟ ਵੈਸੇ ਹੀ ਨਹੀਂ ਆ ਰਹੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਪੱਕੇ ਹੋਣ ਦੇ ਚਾਂਸ ਕੋਈ ਨਹੀਂ ਹੈਗੇ। ਡਿਪੈਂਡੈਂਟ ਵੈਸੇ ਬੰਦ ਹੋ ਗਏ ਹੋਏ ਵੇ। ਵਰਕ ਪਰਮਿਟ ਵਾਲੇ ਵੀ ਨੰਬਰ 2 'ਚ ਆ ਰਹੇ ਸੀ, ਉਹਨਾਂ ਨੂੰ ਵੀ ਇੱਥੇ ਕੋਈ ਕੰਮ ਕਾਰ ਨਹੀਂ ਮਿਲ ਰਿਹਾ। ਅੱਗੇ ਜਦੋਂ ਵੀ ਕਿਸੇ ਸ਼ਹਿਰ 'ਚ ਜਾਈਦਾ ਸੀ ਨਾ, ਕਿਸੇ ਵੀ ਬੈਂਕ 'ਚ ਜਾਂਦੇ ਸਾਂ ਤੇ ਉੱਥੇ ਸਟੂਡੈਂਟਾਂ ਦੀ ਭਰਮਾਰ ਲੱਗੀ ਹੁੰਦੀ ਸੀ। ਜਿਹਨੂੰ ਪੁੱਛੋ ਕੀ ਕਰਨ ਆਏ ਜੀ, ਅਕਾਊਂਟ ਖੁਲ੍ਹਾਉਣਾ ਹੈਗਾ, ਔਨਲਾਈਨ ਅਕਾਊਂਟ ਖੁਲ੍ਹਾਉਣਾ ਹੈਗਾ, ਪੈਸੇ ਜਮ੍ਹਾਂ ਕਰਾਉਣੇ ਨੇ, ਪੈਸੇ ਮੰਗਾਉਣੇ ਨੇ, ਯਾਨੀ ਕਿ ਬਹੁਤ ਜ਼ਿਆਦਾ ਸਟੂਡੈਂਟ ਮਿਲਦੇ ਸੀ, ਕੁੜੀਆਂ ਵੀ ਤੇ ਮੁੰਡੇ ਵੀ। ਅੱਜ ਕੱਲ੍ਹ ਦੋਸਤੋ ਬਿਲਕੁਲ ਦੇਸੀਆਂ ਦਾ ਕੰਮ ਤੇ ਖਾਲੀ ਹੋਇਆ ਜੀ। ਜਿਹੜੇ ਪਰਮਾਨੈਂਟ ਲੋਕ ਰਹਿੰਦੇ ਵੇ ਨਾ, ਉਹ ਤੇ ਬੈਂਕ ਜਾਂਦੇ ਵੇ, ਲੇਕਿਨ ਤੁਹਾਨੂੰ ਸਟੂਡੈਂਟ ਨਹੀਂ ਮਿਲਦੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਕੋਈ ਪੱਕੇ ਹੋਣ ਦੇ ਦੋਸਤੋ ਚਾਂਸ ਨਹੀਂ ਹੈਗੇ। ਹੁਣ ਤੇ ਇੰਨੀ ਕੁ ਸਖਤੀ ਹੈ ਵੀ ਜਿਹੜੇ ਬੰਦੇ ਚੋਰੀ ਚੋਰੀ ਕੰਮ ਕਰਦੇ ਵੇ ਨਾ, ਉਹਨਾਂ ਤੇ ਵੀ ਛਾਪੇ ਪੈ ਰਹੇ ਵੇ, ਉਹਨਾਂ ਨੂੰ ਵੀ ਡਿਪੋਰਟ ਕਰ ਰਹੇ ਵੇ, ਕਿਉਂਕਿ ਹਾਲਾਤ ਹੀ ਐਸੇ ਬਣ ਗਏ ਵੇ। ਇਸ ਕਰਕੇ ਲੋਕਾਂ ਦਾ ਜਿਹੜਾ ਰੁਝਾਨ ਹੈ ਨਾ, ਅੱਜ ਕੱਲ੍ਹ ਇੰਗਲੈਂਡ ਵਾਲੇ ਪਾਸੇ ਤੇ ਖਤਮ ਹੋ ਗਿਆ ਹੈ। ਤੇ ਕੈਨੇਡਾ ਵੀ ਤੁਹਾਨੂੰ ਪਤਾ ਹੀ ਹੈ, ਉੱਥੇ ਵੀ ਅੱਜ ਕੱਲ੍ਹ ਕੋਈ ਜਨਤਾ ਜਿਨ੍ਹਾਂ ਦੇ ਵੀਜ਼ੇ ਵੂਜ਼ੇ ਲੱਗੇ ਵੇ, ਉਹੀ ਜਾ ਰਹੇ ਵੇ। ਨਵਾਂ ਬੰਦਾ ਬਿਲਕੁਲ ਰਿਸਕ ਨਹੀਂ ਲੈ ਰਿਹਾ। ਉਹਨੂੰ ਪਤਾ ਵੀ ਜਾ ਕੇ ਪੈਸੇ ਖਰਾਬ ਕਰਨੇ ਵੇ, ਕੀ ਫਾਇਦਾ ਕੈਨੇਡਾ ਜਾਣ ਦਾ। ਤੇ ਲੋਕਾਂ ਦਾ ਅੱਜ ਕੱਲ੍ਹ ਜਿਹੜਾ ਰੁਝਾਨ ਹੈ ਨਾ, ਉਹ Spain ਵਾਲੇ ਪਾਸੇ ਹੋਇਆ ਹੈ। ਸਭ ਨੂੰ ਪਤਾ ਵੀ Spain ਵਿੱਚ 2-3 ਸਾਲਾਂ 'ਚ ਪੇਪਰ ਬਣ ਜਾਂਦੇ ਵੇ। ਇਸ ਕਰਕੇ ਲੋਕ ਸੋਚਦੇ ਵੇ ਵੀ ਜਿਹੜੇ ਪੈਸੇ ਇੰਗਲੈਂਡ ਜਾਂ ਕੈਨੇਡਾ ਜਾ ਕੇ ਖਰਾਬ ਕਰਨੇ ਨੇ, ਕਿਉਂ ਨਾ Spain ਜਾਇਆ ਜਾਵੇ। ਜਿੰਨੇ ਕਿ ਇੱਥੇ ਸਟੂਡੈਂਟ ਨੇ ਪੈਸੇ ਕਮਾਣੇ ਵੇ 20 ਆਵਰ ਵੀਕ ਕੰਮ ਕਰਕੇ ਇੰਗਲੈਂਡ 'ਚ, ਓਨੇ ਪੈਸੇ ਤੇ Spain 'ਚ ਬਣ ਹੀ ਜਾਂਦੇ ਵੇ। ਠੀਕ ਹੈ, ਥੋੜ੍ਹੀ ਕਮਾਈ ਘੱਟ ਹੈ, ਲੇਕਿਨ ਜਿੱਥੇ ਪੱਕੇ ਹੋਣ ਦੇ ਚਾਂਸ ਹੋਣ, ਉੱਥੇ ਹੀ ਸਾਡੇ ਲੋਕ ਪੰਜਾਬੀ ਜ਼ਿਆਦਾ ਜਾਂਦੇ ਵੇ। ਪਹਿਲਾਂ ਪੁਰਤਗਾਲ ਜਾਂਦੇ ਸੀ, ਪੁਰਤਗਾਲ ਲੋਕਾਂ ਨੇ ਬੜਾ ਫਾਇਦਾ ਉਠਾਇਆ। 5-5, 6-6 ਸਾਲਾਂ ਬਾਅਦ ਪਾਸਪੋਰਟ ਲੈ ਕੇ ਤੇ ਦੂਸਰੇ ਕੰਟਰੀ ਸ਼ਿਫਟ ਹੋ ਗਏ ਵੇ। ਹੁਣ ਉਹੀ ਕੰਮ ਦੋਸਤੋ ਲੋਕਾਂ ਨੇ ਫੜ ਲਿਆ ਜੀ Spain ਦਾ। ਜਿਹਨੂੰ ਵੀ ਪੁੱਛ ਲਓ, ਉਹ ਇਹੀ ਕਹਿੰਦਾ ਜੀ ਮੈਨੂੰ 2 ਸਾਲ ਹੋ ਗਏ ਵੇ, ਮੈਨੂੰ 3 ਸਾਲ ਹੋ ਗਏ ਵੇ, ਬਸ ਮੈਂ ਪੇਪਰਾਂ ਦੀ ਵੇਟ ਕਰ ਰਿਹਾ, ਮੈਂ ਫਾਈਲ ਲਾਤੀ ਹੈ। ਕਈ ਕੇਸ ਰਿਫਿਊਜ਼ ਵੀ ਹੁੰਦੇ ਵੇ, ਮੈਂ ਆਪਣੀ ਅੱਖਾਂ ਸਾਹਮਣੇ ਦੇਖ ਕੇ ਆਇਆ ਵਾਂ। ਇਸ ਕਰਕੇ ਦੋਸਤੋ ਹਰ ਇੱਕ ਦੀ ਤਕਦੀਰ ਆਪੋ ਆਪਣੀ ਹੈਗੀ ਜੇ। ਰਿਸਕ ਤੇ ਬੰਦੇ ਨੇ ਲੈਣਾ ਹੀ ਹੁੰਦਾ, ਲੇਕਿਨ ਉਸੇ ਮੁਲਕ 'ਚ ਰਿਸਕ ਲਿਆ ਜਾਵੇ ਜਿੱਥੇ ਤੁਹਾਡਾ ਫਿਊਚਰ ਥੋੜ੍ਹਾ ਚੰਗਾ ਬਣ ਸਕੇ, ਪੈਸੇ ਨਾ ਖਰਾਬ ਹੋਣ।
Spain ਵਿੱਚ ਲੋਕਾਂ ਨੂੰ ਇਹ ਫਾਇਦਾ ਹੈਗਾ ਵੀ ਉੱਥੇ ਮੌਸਮ ਹੈਗਾ ਚੰਗਾ, ਕੰਮ ਕੁਮ ਤਕਰੀਬਨ ਮਿਲ ਹੀ ਜਾਂਦਾ। ਦੇਸੀ ਬੰਦੇ ਦੇਸੀਆਂ ਕੋਲ ਹੀ ਕੰਮ ਕਰਦੇ ਵੇ, ਦੁਕਾਨਾਂ 'ਤੇ, ਰੈਸਟੋਰੈਂਟ 'ਚ ਕੰਮ ਮਿਲ ਜਾਂਦਾ ਹੈਗਾ। ਬਾਕੀ ਆਪਣੀ ਹਿੰਮਤ ਹੈਗੀ ਜੇ, ਅਗਰ ਤੁਹਾਡੇ ਹੱਥ ਕੋਈ ਹੁਨਰ ਹੈਗਾ ਤਾਂ ਤੁਹਾਨੂੰ ਉਸ ਹਿਸਾਬ ਨਾਲ ਹੀ ਕੰਮ ਮਿਲ ਸਕਦਾ, ਤੁਸੀਂ ਪੈਸੇ ਕਮਾ ਸਕਦੇ ਹੋ। ਲੇਕਿਨ ਪੈਸੇ ਅਗਰ ਘੱਟ ਵੀ ਕਮਾਏ ਜਾਣ ਤੇ ਇੱਕ ਵਾਰ ਤੁਹਾਡੇ ਹੱਥ 'ਚ ਪੇਪਰ ਆ ਗਏ ਨਾ, ਤੇ ਫਿਰ ਦੋਸਤੋ ਤੁਹਾਡੀਆਂ ਸੀੜੀਆਂ ਸੀੜੀਆਂ ਜੇ, ਜਿੱਥੇ ਮਰਜ਼ੀ ਤੁਸੀਂ ਵਰਲਡ 'ਚ ਰਹਿ ਸਕਦੇ ਹੋ। Thank you very much ਤੁਹਾਡਾ ਵੀਡੀਓ ਦੇਖਣ ਵਾਲਿਆਂ ਦਾ।